ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਬਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਆਪਾਂ ਯਾਰ ਮਿੱਤਰੋ ਠੀਕ ਠਾਕ ਆ, ਵਧੀਆ ਚੜ੍ਹਦੀ ਕਲਾ 'ਚ ਆ। ਤੇ ਕਾਫੀ ਚਿਰ ਤੋਂ ਬਲੌਗ ਨਹੀਂ ਆਪਣੇ ਆ ਰਹੇ ਹੈਗੇ। ਤੁਸੀਂ ਵੀ ਸਾਰੇ ਸੋਚਦੇ ਹੋਣੇ ਆ ਵੀ ਹੁਣ ਬਲੌਗ ਕਾਹਦੇ ਬਣਾਉਣੋਂ ਹਟ ਗਿਆ। ਤਾਂ ਮਿੱਤਰੋ ਥੋੜ੍ਹੇ ਜਿਹੇ ਘਰ ਦੇ ਕੰਮਕਾਰਾਂ ਦੇ ਵਿੱਚ ਬਿਜੀ ਹੋਇਆ ਸੀਗਾ, ਫਸਿਆ ਸੀਗਾ ਤੇ ਇਸ ਕਰਕੇ ਨਹੀਂ ਮਿੱਤਰੋ ਬਲੌਗ ਬਣਾ ਹੋ ਰਹੇ ਆਪਣੇ ਤੋਂ। ਤਾਂ ਹੁਣ ਥੋੜ੍ਹਾ ਕੁ ਚਿਰ ਹੱਲੇ ਐਡਜਸਟਮੈਂਟ ਜੀ ਕਰਿਓ ਦਸ ਕੁ ਦਿਨ, ਤਾਂ ਫੇਰ ਆਪਾਂ ਬਾਹਲਾ ਨਹੀਂ ਕਹਿੰਦਾ, ਯਾਨੀ ਕਿ ਹਫ਼ਤੇ 'ਚ ਇੱਕ ਜਾਂ ਦੋ ਬਲੌਗ ਤਾਂ ਆਪਾਂ ਜ਼ਰੂਰ ਪਾਇਆ ਕਰਾਂਗੇ, ਹਨਾ। ਤੇ ਬਾਕੀ ਥੋੜ੍ਹੀਆਂ ਜਿਹੀਆਂ ਸੀਗੀਆਂ ਘਰ ਦੇ ਕੰਮਕਾਰ ਸੀਗੇ, ਉਹਦੇ ਕਰਕੇ ਬਲੌਗਾਂ ਵੱਲ ਨੂੰ ਜਾਣੀ ਕਿ ਧਿਆਨ ਹੀ ਨਹੀਂ ਗਿਆ ਹੈਗਾ ਨਾ, ਵੀ ਵੀਡੀਓ ਵੱਲ ਨੂੰ ਥੋੜ੍ਹੇ ਜ਼ਿਆਦਾ ਬਿਜੀ ਸੀਗੇ, ਕੰਮ ਹੀ ਇੱਦਾਂ ਦੇ ਸੀਗੇ ਕੁਛ। ਤਾਂ ਹੁਣ ਕੋਈ ਗੱਲ ਨਹੀਂ, ਆਪਾਂ ਹੁਣ ਬਲੌਗ ਬਣਾਇਆ ਕਰਾਂਗੇ, ਤਾਂ ਚਾੜਿਆ ਕਰਾਂਗੇ। ਤੇ ਕਰੋ ਚੈੱਕ ਘੋੜੇ ਨੂੰ, ਘੋੜੇ ਮਗਰ ਆਪਾਂ ਟਰਾਲੀ ਪਾਈ ਆ। ਇਹ ਟਰਾਲੀ ਕਾਹਤੇ ਪਾਈ ਆ? ਇਹ ਅੱਜ ਕੱਲ੍ਹ ਜੋ ਹੁਣ ਚੱਲ ਰਿਹਾ ਆ, ਅੱਜ ਕੱਲ੍ਹ ਤੁਸੀਂ ਵੀ ਸਾਰੇ ਬਲੌਗ ਦੇਖਦੇ ਹੀ ਹੋਣੇ ਆ ਬਈ ਟਸ਼ਨ ਮਸ਼ਨ ਅੱਜ ਕੱਲ੍ਹ ਚੱਲ ਰਿਹਾ ਆ। ਆਪਾਂ ਵੀ ਪੰਗਾ ਜਿਹਾ ਲੈ ਕੇ ਦੇਖਣ ਲੱਗੇ ਆ ਬਈ ਉੱਦਾਂ ਹੀ ਸ਼ੁਗਲ ਮੁਗਲੇ ਲੱਗੇ, ਮਨ ਪਰਚਾਵਾ ਹੀ ਲੱਗੇ ਕਰਨ ਵੀ ਆਪਾਂ ਵੀ ਘੋੜਾ ਮਾੜਾ ਜਿਹਾ ਦੇਖਦੇ ਆ ਵੀ ਕੀ ਕਰਦੇ ਆ ਆਪਣੇ। ਠੀਕ ਆ, ਤੇ ਟਰਾਲੀ ਇਹ ਲੈਣ ਦੀ ਸੀ ਤੇ ਆਪਾਂ ਟਰਾਲੀ ਪਾਵਾਂਗੇ ਬਾਸੀ ਵਾਲੇ ਦੇ ਮਗਰ। ਤਾਂ ਇੱਕ ਇਹਦਾ ਆਪਾਂ ਆਹ ਵੇਟ ਲਾਉਣੇ ਆ ਮਗਰਲੇ ਵੇਟ, ਦੇਖਦੇ ਆ ਵੀ ਆਪਾਂ ਇੱਥੇ ਲਾਉਂਦੇ ਆ ਕਿ ਜਾਂ ਫਿਰ ਜਿੱਥੇ ਥਾਂ ਤੇ ਜਾਣਾ ਉੱਥੇ ਲਾਵਾਂਗੇ। ਤਾਂ ਫਰੰਟ ਤੇ ਤਾਂ ਆਪਾਂ ਨੂੰ ਵੇਟ ਪਾਉਣ ਦੀ ਇਹਦੇ ਲੋੜ ਹੀ ਨਹੀਂ ਗੀ ਹੈਗੀ, ਫਰੰਟ ਤੇ ਤਾਂ ਇਹਦੇ ਵੇਟ ਪਹਿਲਾਂ ਹੀ ਬਹੁਤ ਆ। ਤਾਂ ਉਧਰ ਆਪਾਂ ਜੌਂਡੀਅਰ ਦੇ ਮੋਹਰੇ ਲੱਗੇ ਵੇਟ ਕੱਸਣ। ਤਾਂ ਪਹਿਲਾਂ ਇਹਨੂੰ ਮਾੜਾ ਜਿਹਾ ਇੱਥੇ ਆਪਾਂ ਚਲਾ ਕੇ ਚੈੱਕ ਕਰਦੇ ਆ ਕੀ ਹਿਸਾਬ ਕਿਤਾਬ ਆ। ਉਹ ਬਈ ਮਿੱਤਰੋ ਲੱਗੇ ਆ ਸ਼ੇਰ। ਹਾਂ ਹੱਲੇ ਜੱਸਿਆ ਕਿੱਦਾਂ? ਮੈਂ ਵੀ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ, ਆ ਗਿਆ ਵੇਟ ਸਾਰਾ ਹੀ। ਇਹ ਹੁਣ ਕਰਦੇ ਆ ਆਪਾਂ ਝੋਟੇ ਦੇ ਮੋਹਰੇ ਫਿੱਟ।
ਥੱਲੇ ਪਾਉਣੀ ਨਹੀਂ ਜਾਂਦੀ। ਹਾਂ, ਗੋਪੀ ਪਾਉਣੀ ਆ, ਗੋਪੀ।
ਮੈਂ ਆਦਾ ਸੀ, ਮੈਂ ਦੱਸਦਾ, ਮੈਂ ਕਿਹਾ ਆਪਾਂ ਵੀ ਜਾਣ ਕੇ ਸ਼ੁਗਲ ਮੁਗਲ ਜਿਹਾ ਲੱਗੇ ਕਰਨ, ਪੰਗਾ ਜਿਹਾ ਲੈ ਕੇ ਦੇਖਣ ਲੱਗੇ ਆ। ਆਹਾ ਮਿੱਤਰੋ ਆਪਾਂ ਲੱਗੇ ਆ ਮਨ ਪਰਚਾਵਾ ਆਪਣਾ ਕਰਨ, ਇਹ ਦੇਖਦੇ ਆ।
ਨਜ਼ਾਰੇ ਲੈਣੇ ਨਜ਼ਾਰੇ।
ਆਹੋ, ਆਪਾਂ ਨੂੰ ਇਹ ਚ ਕੋਈ ਨਹੀਂ ਹੈਗਾ ਵੀ ਆਪਾਂ ਇਦਾਂ ਆ, ਆਪਾਂ ਤਾਂ ਆਪਣਾ ਮਨ ਦਾ ਚਾਅ ਜਿਹਾ ਪੂਰਾ ਲੱਗੇ ਆ ਕਰਨ ਵੀ ਦੇਖਦੇ ਆ ਇਹਨਾਂ ਨੂੰ ਮਾੜੇ ਜਿਹਾ ਝੋਟਿਆਂ ਨੂੰ ਵੀ ਚਲਾ ਕੇ ਕੀ ਕਹਿੰਦੇ ਆ। ਇਹਦਾ ਤਿੱਖੇ ਦਾ ਤਿੱਖੇ ਦਾ ਉੱਥੇ ਜਨਤਾ ਨੇ ਬਥੇਰੇ ਕੀਤੇ ਆ, ਪਰ ਆਪਣੇ ਤੋਂ ਤਾਂ ਕਿਤੇ ਹੀ ਉੱਤੇ ਆ।
ਭਾਜੀ ਆਪਣੇ ਤਾਂ ਕਿਤੇ ਉੱਤੇ ਆ ਲੋਕ।
ਆਪਣੇ ਤਾਂ ਖੇਤੀ ਵਾਲੇ ਆ ਟਰੈਕਟਰ, ਬਿਲਕੁਲ ਖੇਤੀ ਵਾਲੇ ਆ। ਤਾਂ ਚੱਲ ਜਿੰਨੇ ਕੁ ਹੈਗੇ ਆ ਉਨੇ ਕੁ ਦੇ ਆਪਾਂ ਵੀ ਮਨ ਦਾ ਚਾਅ ਜਿਹਾ ਪੂਰਾ ਕਰ ਲੈਂਦੇ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਆਪਾਂ ਤਾਂ ਚਾਅ ਜਿਹਾ ਹੀ ਪੂਰਾ ਕਰਨਾ ਆਪਣਾ। ਆਹਾ ਲੈ ਵੀ ਮਿੱਤਰੋ, ਵੇਟ ਕੱਸ ਲਈਏ, ਵੇਟ ਕੱਸ ਕੇ ਫੇਰ।
ਇਹ ਵੀ ਸ਼ਹਿਰੀ ਬਾਬੂ ਬਣਿਆ ਸੀਗਾ।
ਹਾਂ, ਸ਼ਹਿਰੀ ਬਾਬੂ ਸੀਗਾ, ਹੁਣ ਬਣਾਇਆ ਇਹਨੂੰ ਵਿਲੇਜ ਬੁਆਏ, ਇਹਨੂੰ ਵਿਲੇਜ ਬੁਆਏ ਬਣਾਇਆ ਇਹਨੂੰ। ਆਪਣਾ ਖੜਾ ਘੋੜਾ ਛੱਤੀ ਸੌ ਤੇ ਆ ਖੜਾ ਪਾਸੀ ਛੱਤੀ ਸੀ। ਐ ਵੀ ਪੱਟੂ ਨੇ ਐ ਧੋ ਸਵਾਰ ਕੇ ਚਮਕਾ ਕੇ ਲਿਆਂਦਾ ਆ। ਚੁੱਲ੍ਹੇ ਦੇ ਪਹਿਲਾਂ ਨਟ ਨੁਟ ਕੱਸ ਲਈਏ ਸਾਈਡਾਂ ਦੇ, ਇਹਦੇ ਵੇਟ ਦੀ ਫਿਟਿੰਗ ਕਰ ਦਈਏ ਘੋੜੇ ਦੇ। ਇਹ ਟੂਲ ਜਿੰਨਾ ਵੀ ਆ ਨਾ, ਆਪਾਂ ਸਾਰਾ ਨਾਲ ਲੈ ਕੇ ਜਾਣਾ ਆ।
ਹਾਂਜੀ ਭਾਜੀ, ਟੂਲ ਬਿਨਾਂ ਨਹੀਂ।
ਟੂਲ ਟੂਲ ਬਿਨਾਂ ਨਹੀਂ ਉੱਥੇ ਗਤੀ ਹੈਗੀ।
ਐਤਕੀ ਮੈਂ ਦੇਖ ਲਿਆ ਮੇਰੇ ਨਾਲ ਟੂਲ ਬਿਨਾਂ ਕੀ ਬਣਿਆ।
ਆਹੋ, ਟੂਲ ਜ਼ਰੂਰੀ ਆ, ਨਾਲ ਲੈ ਕੇ ਜਾਣਾ ਟੂਲ ਆਪਾਂ।
ਉੱਥੇ ਗੈਸ
ਟੂਲ ਸਾਰਾ ਜਿੰਨਾ ਵੀ ਆ ਆਪਾਂ ਰੱਖ ਲੈਣਾ ਤੇ ਦੂਏ ਨੂੰ ਲੋਕ ਲਾ ਦੇਵਾਂਗੇ। ਚੱਕ ਲਿਆਇਆ ਜੱਸਾ ਵੇਟ। ਐ ਬੱਲੇ ਤੇਰੇ, ਤੂੰ ਵੀ ਹੱਥਰੇ ਕੰਮ ਕਰਦਾ। ਕੱਢ ਫਿਰ ਸਪੇਸਰ ਮਿੱਤਰੋ, ਸਪੇਸਰ ਪਾ ਲਈਏ, ਪੈਰ ਤੇ ਨਾ ਲਵਾ ਲਈ। ਹਾਂ, ਬਰੇ ਫਿੱਟ ਹੋਇਆ ਤਾਂ ਲੱਗਦਾ ਇਦਾਂ। ਦੇਖੋ ਵੀ ਮਿੱਤਰੋ, ਕਿੰਨਾ ਖਲਾਰਾ ਲੱਗਦਾ ਆ। ਬੇਟੇ ਸਾਰੇ ਕੱਢਣੇ ਆ ਜਿੰਨੇ ਵੀ ਆ। ਚੱਕ ਦੇ ਆ, ਨਗਾ ਦੇ ਕੇਲੇ ਵਿੱਚ ਦੀ ਇਹਦੇ ਆਰ ਪਾਰ। ਸਪੇਸਰ ਪਾ ਕੇ ਆਪਾਂ ਪਲੇਟਾਂ ਪਾਈ ਜਾਣੀਆਂ ਆ ਬਸ। ਵੇਟ ਹੋ ਗਿਆ ਆਪਣੇ ਕੰਪਲੀਟ, ਕੱਸ ਹੋ ਗਏ ਆ। ਬਸ ਸਾਈਡਾਂ ਨਟ ਨੂਟ ਇਹ ਮੜੇ ਇਹਨਾਂ ਨੂੰ ਟਾਈਟ ਕਰ ਦਈਏ। ਜੈਸੇ ਉਧਰਲੇ ਨਟ ਮਾੜਾ ਮਾੜਾ ਜ਼ੋਰ ਮਾਰਦੇ ਆ, ਜ਼ਿਆਦੇ ਚੜੇ ਉਹ ਮੜੇ, ਉਧਰਲੇ ਘੱਟ ਆ।
ਆ ਰਹੇ ਮਾੜਾ ਜਿਹਾ ਇਹਨੂੰ ਮਾਰਨਾ।
ਬਸ ਸਹੀ ਆ, ਉਧਰੋਂ ਵੀ ਕੱਸ ਦੇ। ਵੇਟ ਵੱਲੋਂ ਘੋੜਾ ਕੰਪਲੀਟ ਆ ਪੂਰਾ ਐਨ। ਤੇ ਹੁਣ ਦੇਖਦੇ ਆ ਜਿਹੜੇ ਹੋਰ ਕੋਈ ਕੰਮ ਕੁਮ ਕਰਨ ਵਾਲੇ ਆ, ਮਗਰਲੀਆਂ ਪਲੇਟਾਂ ਲਾਉਣੀਆਂ ਆ। ਇਹ ਥੋੜਾ ਜਿਹਾ ਹਲੇ ਅਟਕ ਕੇ ਲਾਉਂਦੇ ਆ, ਤਾਂ ਫਿਰ ਇਹਨੂੰ ਮਾੜਾ ਧਵਾਉਣਾ ਵੀ ਆ। ਹਾਲਤ ਬੜੀ ਖਸਤਾ ਹੋਈ ਆ। ਹਾਂ, ਕੱਸਦੇ ਸਾਰੇ ਨਟ ਜੱਸੇ ਜਿੰਨੇ ਵੀ ਹੈਗੇ ਸਾਈਡਾਂ ਤੇ। ਮੈਂ ਇੱਕ ਹੁਣ ਬਲੌਗ ਚੜਨਾ ਆ, ਸਾਰੇ ਭਰਾਵਾਂ ਨੇ ਇਹੀ ਕਹਿਣਾ ਕਹਿਣਾ ਵੀ ਬੜੇ ਚਿਰ ਬਾਅਦ ਬਲੌਗ ਆਇਆ, ਬਣਾਈ ਨਹੀਂ ਹੋਇਆ ਯਾਰ, ਟਾਈਮ ਹੀ ਨਹੀਂ ਲੱਗਦਾ ਸੀ, ਬੀਜੀ ਬੀਜੀ। ਕੱਲ ਵੀ ਮੈਂ ਲੱਗਾ ਸੀ ਬਣਾਉਣ, ਕੱਲ ਮੈਂ ਸ਼ੁਰੂਆਤ ਕੀਤੀ, ਬਣਾਉਂਦਾ ਬਣਾਉਂਦਾ ਸ਼ੁਰੂਆਤ ਕੀਤੀ ਮੈਂ, ਫੇਰ ਮੈਂ ਕਿਹਾ ਯਾਰ ਨਹੀਂ ਯਾਰ, ਹੁਣ ਕੱਲ ਬਲੌਗ ਬਣ ਜਾਣਾ ਸੀ ਆਪਣਾ ਬਹੁਤ ਵਧੀਆ।
ਚੱਲ ਵੀ ਬਣਾਉਂਦਾ ਬਣਾਉਂਦਾ ਹੀ ਰਹਿ ਗਿਆ। ਕੱਲ ਉਦਾਂ ਬਣ ਜਾਣਾ ਸੀ ਵਧੀਆ।
ਚਲੋ ਮਿੱਤਰੋ, ਜਦੋਂ ਚੀਜ਼ ਜਦੋਂ ਜਿਹੜੀ ਚੀਜ਼ ਬਣਨੀ ਉਹਦੇ ਬਣਨੀ ਆ। ਇਹ ਵੀ ਜਿੰਨਾ ਚਿਰ ਤੁਹਾਡਾ ਦਿਮਾਗ ਫਰੈਸ਼ ਜਿਹਾ ਨਹੀਂ, ਉਨਾ ਚਿਰ ਬਲੌਗ ਨਹੀਂ ਬਣਦਾ ਹੈਗਾ। ਦਿਮਾਗ ਤੁਹਾਡਾ ਫਰੈਸ਼ ਜਿਹਾ ਹੋਵੇ। ਆ ਵੀ ਇੱਥੇ ਉੱਤੇ ਟੇਪਾਂ ਕਰਾਤੀਆਂ ਪੈਪਾਂ ਦੇ ਉੱਤੇ, ਬਈ ਇਹਦੇ ਨਾਲ ਫੇਰ ਪੈਪ ਦਾ ਫਟਣ ਦਾ ਯਾਨੀ ਕਿ ਖਦਸ਼ਾ ਬਹੁਤ ਘੱਟ ਜਾਂਦਾ ਆ। ਨਹੀਂ ਤਾਂ ਇਹ ਭੂੰਪੜੇ ਵਾਂਗੂ ਫੁੱਲਦੇ ਆ ਜਦੋਂ ਫਿਰ ਟਰਬੋ ਪ੍ਰੈਸ਼ਰ ਮਾਰਦੀ ਆ। ਆ ਵੀ ਕਰਤਾ, ਇੱਧਰ ਵੀ ਟੇਪ ਲਵਾਤੀ।
ਇਹਦੀ ਚੀਮੇ ਵਾਲੇ ਦੀ ਥੋੜੀ ਸੈਟਿੰਗ ਕੀਤੀ ਸੀਗੀ ਤੇ ਇਹਨੂੰ ਆਪਾਂ ਹਨਾ ਮਾੜਾ ਹੁਣ ਤਵੀਆਂ ਦੇ ਇੱਕ ਵਾਰੀ ਚਲਾ ਕੇ ਮਾੜਾ ਚੈੱਕ ਕਰਨਾ ਆ ਤੇ ਸੈਟਿੰਗ ਹੋ ਜਾਊਗੀ। ਤਾਂ ਤਵੀਆਂ ਆਪਣੀਆਂ ਖੜੀਆਂ ਆ ਕਸੂਤੇ ਆ ਥਾਂ ਦੇ ਉੱਤੇ, ਇੱਥੋਂ ਕੱਢਦੇ ਆ ਤਵੀਆਂ ਨੂੰ ਤੇ ਫਿਰ ਇਹਨਾਂ ਨੂੰ ਲੈ ਕੇ ਚੱਲਦੇ ਆ। ਪਿੰਡ ਗਰਾਊਂਡ ਹੈਗੀ ਆ, ਉੱਥੇ ਗਰਾਊਂਡ 'ਚ ਚਲਾ ਕੇ ਦੇਖ ਲੈਂਦੇ ਆ। ਇੱਥੋਂ ਇਹਨਾਂ ਨੂੰ ਨਿਕਲਣੀਆਂ ਤਾਂ ਸਾਵੀਆਂ ਸਾਵੀਆਂ ਹੀ ਆ, ਚਲੋ ਇਹਨੂੰ ਪਾਉਂਦੇ ਆ ਤੇ ਦੋ ਹੀ ਟਰੈਕਟਰ ਦੇਖ ਲਵਾਂਗੇ ਚਲਾ ਕੇ, ਮਾੜਾ ਮਾੜਾ ਚੈੱਕ ਕਰ ਲਵਾਂਗੇ। ਤੇ ਹੁਣ ਵੇਟ ਦਾ ਤਾਂ ਉਹਦਾ ਕੰਮ ਹੋ ਗਿਆ ਕੰਪਲੀਟ ਘੋੜੇ ਦਾ ਆਪਣਾ। ਤਾਂ ਹੁਣ ਪਿੰਡ ਨੂੰ ਹੀ ਜੱਸੇ ਮੈਂ ਕਿਹਾ ਹੁਣ ਪਿੰਡ ਨੂੰ ਹੀ ਲੈ ਚੱਲਦੇ ਆ ਨਾ, ਚੈੱਕ ਕਰੀਏ। ਆਹੋ ਫੇਰ ਚੈੱਕ ਕਰੀਏ ਇਹਨੂੰ ਹਨਾ, ਨਾਲੇ ਦੀ ਸੈਟਿੰਗ ਚਾਹੀਦਾ ਪਤਾ ਲੱਗ ਜਾਊਗਾ ਕਿੱਦਾਂ ਸੈੱਟ ਚੱਲਦਾ ਹੈ ਨਾ। ਆਹੋ
ਭੈਣ ਦੇ ਖਾਲੀ ਵੀ ਦੱਸਦੀ ਭਾਈ ਟਰੈਕਟਰ, ਬਹੁਤ ਭਾਰੀ ਟਰਾਲੀ ਆ।
ਦੱਸਦੀ ਆ, ਬਹੁਤ ਭਾਰੀ ਆ ਟਰਾਲੀ ਬਣੀ ਇਹ।
ਮੈਂ ਕਹਿੰਦਾ ਭਾਈ ਜਦੋਂ ਨਾ ਅਸੀਂ ਉੱਥੋਂ ਕੱਢੀ ਆ, ਜੋ ਝਟਕਾ ਪਾਉਂਦੀ ਸੀ ਟਰੈਕਟਰ ਨੂੰ ਦੱਸਦੀ ਸੀਗੀ।
ਹਾਂ ਹਾਂ ਦੱਸਦੀ ਆ।
ਉਸ ਤੋਂ ਬਾਅਦ ਜਦੋਂ ਫ੍ਰੀ ਚੱਲਦੀ ਆ ਉਦੋਂ ਵੀ ਟਰੈਕਟਰ ਨੂੰ ਦੱਸਦੀ ਆ ਵੀ ਪਿੱਛੋਂ ਧੱਕਾ ਮਾਰਨ ਦੀ ਮੈਂ ਤੈਨੂੰ।
ਹਾਂ ਹਾਂ
ਚੱਲ ਚੱਲ।
ਚੱਲ ਲੈ ਚੱਲ। ਇਹਦੇ ਉੱਤੇ ਕੱਸਤਾ ਆਪਾਂ ਆਹ ਵਾਲਾ ਸਲਾਂਸਰ ਇੱਥੇ ਕੱਸਤਾ ਬਾਸੀ ਦੇ ਛੱਤੀ ਤੀਹ ਦੇ ਆਹ ਲਾ ਕੇ ਰੱਖਤਾ। ਇਹ ਸਾਲਾ ਮਧੂ ਗੁੱਲੂ ਜਿਹਾ ਲੱਗਦਾ ਰਹਿੰਦਾ ਆਹ ਵਾਲਾ ਸਲਾਂਸਰ। ਹੁਣ ਆਹ ਵਧੀਆ ਲੱਗਦਾ ਆ ਲੱਗਾ, ਆਵਾਜ਼ ਦਾ ਫਰਕ ਆ। ਹਾਂ ਆਪਣੇ ਵਾਲੇ ਘੋੜੇ ਦੇ ਆਪਾਂ ਆਹ ਕੱਸਤਾ ਚਾਰ ਇੰਚੀ, ਇੰਨਾ ਥੋੜੀ ਆਵਾਜ਼ ਭਾਰੀ ਹੀ ਬਹੁਤ ਬਣਦੀ ਆ ਆਹ ਵਾਲੇ ਸਲਾਂਸਰ ਨਾ। ਤੇ ਕਹਿੰਦੇ ਸਾਹਿਬ ਵੀ ਕਹਿੰਦਾ, ਜੱਸਾ ਵੀ ਕਹਿੰਦਾ ਵੀ ਭਾਜੀ ਇਹਦੇ ਨਾਲ ਆਵਾਜ਼ ਭਾਰੀ ਇਹ ਗੂੰਜਮੀ ਇਹ ਬਣਦੀ ਆ, ਇੱਥੇ ਆਪਾਂ ਆਹ ਕੱਸਣਾ। ਮੈਂ ਕਿਹਾ ਚਲੋ ਇਹ ਆਪਾਂ ਇੱਥੇ ਕੱਸ ਦਿੰਦੇ ਆ ਤੇ ਉਹ ਵਾਲਾ ਆਪਾਂ ਉੱਤੇ ਕੱਸ ਲਿਆ। ਹੁਣ ਤਵੀਆਂ ਲਈਆਂ ਪਾ, ਸੇਬੇ ਵੀ ਆਪਾਂ ਧਾਗੇ ਵੀ ਰੱਖ ਲੈ, ਬੋਰੇ ਵੀ ਤਿੰਨ ਰੱਖ ਲੈ ਤੇ ਤਿੰਨ ਬੋਰੇ ਘੱਟੋ ਘੱਟ ਭਰ ਕੇ ਰੱਖਾਂਗੇ ਇਹਦੇ ਉੱਤੇ।
ਇੱਕ ਵੱਧ ਲੈ ਲੈਣਾ ਇਹਨੂੰ।
ਨਹੀਂ ਦੋ ਮੋਹਰੇ ਕਿੱਥੇ ਹੁਣ, ਇੱਕੋ ਹੀ ਸੀ ਮੋਹਰੇ ਟਿਕਣਾ, ਦੂਜਾ ਕਿੱਥੇ ਟਿਕਣਾ, ਜਗ੍ਹਾ ਵੀ ਚਾਹੀਦੀ ਟਿਕਣ ਨੂੰ। ਇਹਦਾ ਖੁੱਲ ਕੇ ਉਹ ਪਾਸਾ ਤਾਂ ਬਾਹਰ ਚੱਲ ਜਾਣਾ। ਤੇ ਆਪਾਂ ਦੇਖਦੇ ਹਾਂ ਸੰਗਲ ਲੈ ਕੇ ਜਾਂਦੇ, ਸੰਗਲ ਪਾ ਕੇ ਤਵੀਆਂ ਪਾਵਾਂਗੇ ਮਗਰ। ਸੰਗਲ ਲੈ ਚੱਲੀਏ ਫੇ, ਸੰਗਲ ਫੇ ਚੱਕ ਲੈਂਦਾ ਮੈਂ, ਦੂਆ ਸੰਗਲ ਲਿਆਉਂਦਾ ਫੇ ਮੈਂ। ਟਾਇਰਾਂ ਦੇ ਵਿੱਚ ਹਵਾ ਵੀ ਘਟਾਉਣੀ ਪਊਗੀ। ਚਲੋ ਜਲ ਆਪਾਂ ਆਹ ਘੋੜਾ ਚੈੱਕ ਕਰਨਾ ਹੈ, ਇਹਨੂੰ ਦੇਖਦੇ ਆਂ ਇਹਦੀ ਕੀ ਹਿਸਾਬ ਕਿਤਾਬ ਆ। ਇਹਨੂੰ ਫੇ ਆਪਾਂ ਲਾਇਆ ਸੀ ਉਦੋਂ ਪੰਪ ਨਵਾਂ ਲਾਇਆ ਸੀਗਾ, ਤਾਂ ਫਿਰ ਉਹਨੂੰ ਹਲੇ ਆਪਾਂ ਚੈੱਕ ਨਹੀਂ ਕੀਤਾ ਹੈਗਾ ਪੰਪ ਨੂੰ। ਫਿਰ ਆਹ ਵਾਲੀਆਂ ਆਪਣੇ ਵਾਲੀਆਂ ਘੋੜੀਆਂ ਦੇ ਕਰਦੇ ਆ ਚੈੱਕ, ਫਿਰ ਇਹ ਪਤੰਦਰੀ ਦੀਆਂ ਨਾ ਤਸੱਲੀ ਕਰਾਉਂਦੀਆਂ ਟਰੈਕਟਰ ਦੀ। ਲੈ ਆਂਦੇ ਘੋੜੇ ਆ, ਪਹਿਲਾਂ ਜੌਂਡੀਅਰ ਨੂੰ ਕਰਦੇ ਆ ਚੈੱਕ ਆਪਾਂ। ਤੇ ਹਾਲੈਂਡ ਲਾਤਾ ਆਪਾਂ ਇੱਧਰ ਪਾਸੇ ਕਰਕੇ ਸਾਈਡ ਤੇ, ਤੇ ਉਹਨੂੰ ਪਹਿਲਾਂ ਆ ਬੋਰੇ ਬਾਅਦ ਚ ਰੱਖਿਆ ਹਲੇ, ਉਹ ਤਾਂ ਗਿੱਲੀ ਬਹੁਤ ਆ, ਗਿੱਲੀ ਬਹੁਤ ਆ ਗਰਾਊਂਡ। ਪਹਿਲਾਂ ਬਾਹ ਏਦਾਂ ਪਹਿਲਾਂ ਬੋਰੇ ਰੱਖਿਆ ਤੇ ਪਹਿਲਾਂ ਬਹੁਤੇ ਆ। ਆਹ ਬਿੱਲੇ ਆ ਲਾ ਬੋਰੇ ਤੇ ਆ ਕਈ ਲਾ। ਆਹ ਗਿੱਲਾ ਬਹੁਤ ਆ ਤੇ ਇਹਨੂੰ ਉਦਾਂ ਸੰਗਲਾਂ 'ਚ ਪਾ ਲੈਂਦੇ ਆ। ਮੈਂ ਕਿਹਾ ਉਦਾਂ ਇਹਨੂੰ ਸੰਗਲਾਂ 'ਚ ਪਾ ਲੈਂਦੇ ਆ ਨਾ। ਆ ਗੁੱਲਾ ਕੱਢੋ, ਆਹ ਬਿੱਲੇ ਗੁੱਲਾ ਕੱਢ ਯਾਰ, ਥੱਲੇ ਕਰ ਦੇ ਪੂਰੀਆਂ। ਆਹ ਗੁੱਲਾ ਕੱਢ ਪਹਿਲਾਂ। ਲਓ ਵੀ ਮਿੱਤਰੋ, ਆਪਾਂ ਪਹਿਲਾਂ ਟਰੈਕ ਬਣਾ ਲਈਏ। ਟਰੈਕ ਬਣਾ ਕੇ ਤਾਂ ਫੇਰ ਪਹਿਲਾਂ ਇਹਨੂੰ ਚਲਾ ਲਈਏ, ਬਾਅਦ ਚ ਫਿਰ ਗਰਾਊਂਡ ਨੂੰ ਇੱਕੋ ਜਿਹੀ ਕਰ ਦਵਾਂਗੇ। ਉਹ ਦੇਖੋ ਉਧਰੋਂ ਗਿੱਲਾ ਸਲਿੱਪ ਮਾਰਦਾ ਪੂਰੀ ਘੋੜਾ। ਇਹ ਬਾਹਲਾ ਪਰਲੇ ਪਾਸੇ ਗਿੱਲੇ ਨਾ ਜਾਵੇ, ਇੱਥੋਂ ਇੱਥੋਂ
ਆਹੋ, ਇੱਧਰ ਇੱਧਰ ਕਰ ਲੈਣਾ।
ਮੈਂ ਇੱਥੋਂ ਕਿ ਸਹੀ ਆ, ਇੱਥੋਂ ਕਿ ਲਿਆ ਹੈ। ਮਿੱਤਰੋ ਰੱਖਤੇ ਤਿੰਨੇ ਬੋਰੇ ਉੱਤੇ ਐਨ, ਹੁਣ ਕਰਾਉਗੀਆਂ ਪੂਰੀਆਂ ਤਸੱਲੀ। ਹੁਣ ਪਤਾ ਲੱਗੂਗਾ ਵੈਲੀ ਦੇ ਜ਼ੋਰ ਦਾ। ਤੇ ਆ ਸੰਗਲ ਪਾਉਂਦੇ ਆ ਮੋਹਰੇ ਆਪਾਂ। ਇਧਰੋਂ ਗਰਾਊਂਡ ਦੇਖੋ ਕਿੰਨੀ ਗਿੱਲੀ ਆ, ਇਧਰ ਉਦਾਂ ਹੀ ਲੱਡੂ ਵੱਟ ਹੁੰਦਾ ਆ। ਹਾਂ ਦੇ ਹਾਂ ਦੇ ਬਹੁਤ ਗਿੱਲੀ ਆ ਇਧਰੋਂ ਗਰਾਊਂਡ। ਚਲੋ ਸੰਗਲ ਪਾ ਲਈਏ। ਤੇਲ ਦੀ ਕਰਤੀ ਸੈਟਿੰਗ ਘੋੜੇ ਦੀ, ਫੇਰ ਵਾਰ-ਵਾਰ ਪੰਗੇ ਨਾ ਲੈਣੇ ਪਊਗੇ। ਇੱਕ ਥਾਂ ਤੇ ਸੈੱਟ।
ਰੂਟਰ ਪੰਪ ਦਾ ਇਹ ਸੌਖਾ, ਮਿੰਟ ਚ ਤੇਲ ਵੱਧ ਜਾਂਦਾ।
ਹਾਂ, ਉਹਦਾ ਮਿੰਟ 'ਚ ਹੋ ਜਾਂਦਾ ਰੂਟਰ ਦਾ, ਫੇਰ ਕਰਕੇ ਬਾਹਰੋਂ ਆ ਨਾ।
ਹਾਂਜੀ, ਉਹ ਪਤੰਦਰ ਨੂੰ ਹੱਥ ਉੱਥੇ ਐਂ ਦੱਸ ਦਿੰਦਾ ਵੀ ਬੰਦੇ ਨੇ ਤੇਲ ਵਧਾਇਆ।
ਹਾਂ ਹਾਂ ਦਸ ਹਾਂ ਕਰੀਏ ਹੱਥ, ਲੈ ਬਈ ਕਰੋ ਚੈੱਕ ਹੱਥ। ਆ ਥੱਲੇ ਵੀ ਕਰੋ ਚੈੱਕ, ਉਹਦੇ ਥੱਲੇ ਵੀ ਹਾਂ ਕਰੋ ਚੈੱਕ। ਇਹ ਐ ਥੱਲੇ ਵੀ ਢੇਰ ਲਾਉਂਦਾ ਜਦੋਂ ਜਿੰਨੀ ਵਾਰੀ ਇਹਨੂੰ ਖੋਲਦੇ ਆ ਪਤੰਦਰ ਨੂੰ।
ਹਾਲੇ ਪਿੱਛੇ ਚੜਾ ਕੇ ਲਾਇਆ ਸੀ ਮੈਂ ਇਸੇ ਕਰਕੇ।
ਹੱਲੇ ਆ ਪਿੱਛੇ ਉੱਚਾ ਕਰਕੇ ਲਾ ਆਇਆ ਆਪਾਂ ਪਿੱਛੇ ਉੱਚੇ ਥਾਂ ਤੇ, ਨਹੀਂ ਤਾਂ ਤੇਲ ਕਾਫੀ ਡੁੱਲ ਜਾਂਦਾ। ਉਧਰ ਉਹ ਵੀ ਹਾਕਾਂ ਮਾਰ ਰਹੀਆਂ ਆ ਤਵੀਆਂ, ਆ ਜਾ ਹੁਣ ਅਸੀਂ ਫੁੱਲ ਤਿਆਰ ਆ ਲੋਡ ਤੇ।
ਉਹਨਾਂ ਨੇ ਤਾਂ ਪੂਰੀ ਤਿਆਰੀ ਖਿੱਚ ਲਈ।
ਮਿੱਤਰੋ ਕਰੋ ਚੈੱਕ ਤੋਰਾ ਹੁਣ, ਦੂਏ ਤੋਂ ਵੱਡਾ ਗੇਅਰ ਆ ਆਹ।
ਬਹੁਤ ਵਧੀਆ ਚੱਲਦਾ। ਐਨ ਓਕੇ ਰਿਪੋਰਟ ਤੇ ਚੱਲਦਾ ਆ।
ਲਓ ਮਿੱਤਰੋ, ਘੋੜਾ ਚੈੱਕ ਕਰਨ ਲੱਗੇ ਦੂਜੇ ਦੂਜੇ ਚ ਤੀਜੇ ਚ ਆ, ਤੀਜਾ ਹੈ। ਕਰੋ ਚੈੱਕ ਮਿੱਤਰੋ। ਟਾਇਰਾਂ ਦੀ ਤਾਂ ਭੰਬੀਰੀ ਬਣਾਈ ਆ ਦੂਜੇ ਹਾਈ ਤੇ।
ਉਹ ਸਲੈਪ ਦਿਖਾਉਂਦਾ ਸੀ, ਥੋੜੀ ਹਵਾ ਘਟਾਉਣ ਲੱਗੇ।
ਥੋੜੀ ਹਵਾ ਕਰਕੇ ਵੀ ਉਸਤਾਦ ਹੈ ਨਾ, ਹਵਾ ਵੀ ਸੀ ਨਾ ਜ਼ਿਆਦਾ।
ਹੈਂ? ਇੱਕ ਹਵਾ ਕਰਕੇ ਇੱਕ ਜਾਨ ਬਹੁਤ ਮਾਰਦਾ।
ਜਾਨ ਜਿਆਦੀ ਮਾਰਦਾ।
ਹੂੰ।
ਆਪਾਂ ਤੇਲ ਤਾਂ ਵਧਾਇਆ ਨਹੀਂ, ਤੇਲ ਤਾਂ ਨਾਰਮਲ ਆ।
ਆਹ ਕਮੈਂਟ ਕਰਕੇ ਦੱਸੋ ਇਹਦੀ ਅੱਖ ਕਿੱਦਾਂ ਹੋਈ ਆ। ਆਉਣ ਲੱਗੇ ਮਿੱਤਰੋ, ਮਾੜਾ ਜਿਹਾ ਤੇਲ ਵਧਾ ਕੇ ਚੈੱਕ ਕਰਾਂਗੇ, ਦਿਖਾਉਂਦੇ ਤੁਹਾਨੂੰ ਤੇਲ ਵਧਾ ਕੇ। ਤੇਲ ਵਧਾ ਲਈਏ, ਫੇਰ ਦਿਖਾਉਂਦੇ ਤੁਹਾਨੂੰ।
ਭਾਜੀ ਚੱਕ ਦੇ ਫੁੱਲ। ਨਹੀਂ ਨਹੀਂ ਭਾਜੀ,
ਘਟਾ ਦੇ, ਘਟਾ ਦੇ।
ਕਾਮਯਾਬ ਕਾਮਯਾਬ
ਮੀਡੀਅਮ ਸੀ, ਮੀਡੀਅਮ ਮੀਡੀਅਮ ਆ।
ਆ ਮੀਡੀਅਮ ਆ, ਗਰਾਰੀ
ਮੈਂ ਦੱਸਿਆ, ਮੈਂ ਕਿਹਾ ਗਰਾਰੀ ਵੀ ਪਾਈ ਆ ਨਾਲੇ।
ਹੁਣ ਟਰੈਕਟਰ ਤਾਂ ਚੈੱਕ ਕਰ ਲਿਆ, ਹੁਣ ਗਰਾਊਂਡ ਪਾ ਦਈਏ। ਬਾਕੀ ਆ ਜਿਹੜੀ ਰਹਿੰਦੀ ਆ ਬਾਕੀ ਸਾਰੀ ਥੋੜੀ ਜਿਹੀ ਉੱਪਰੋਂ ਰਹਿੰਦੀ ਆ ਉਧਰੋਂ, ਬਾਕੀ ਆ ਸਾਰੀ ਵਾਹ ਦਈਏ।
ਲਓ ਬਈ ਮਿੱਤਰੋ, ਗਰਾਊਂਡ ਆਪਾਂ ਕਰਤੀ ਸਾਰੀ ਇੱਕ ਸਾਰ ਵਾਹ ਕੇ, ਤਾਂ ਇੱਕ ਵਾਰੀ ਇਹਨੂੰ ਫੇਰ ਦੁਬਾਰਾ ਵਾਹ ਦੇਵਾਂਗੇ, ਘਾਹ ਜਿਹਾ ਸੁੱਕ ਜਾਊਗਾ। ਤੇ ਹੁਣ ਆਪਾਂ ਤਵੀਆਂ ਇਕੱਠੀਆਂ ਕਰ ਲਈਏ। ਪਹਿਲੇ ਉਹ ਰੇਤ ਉਹ ਘਾਹ ਜਿਹਾ ਕੱਢ ਆ ਦੇ, ਮੁੜ ਇਕੱਠੀਆਂ ਨਹੀਂ ਹੋਣੀਆਂ ਇਹ।
ਬਾਕੀ ਚਲੋ ਠੀਕ ਆ ਮਿੱਤਰੋ, ਮਿਲਦੇ ਆ ਹੁਣ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਤੇ ਦੱਸਿਓ ਸਾਰੇ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਬਲੌਗ। ਤੇ ਕਰ ਲਈਏ ਆਪਾਂ ਹੁਣ ਇਹਨਾਂ ਨੂੰ ਇਕੱਠੀਆਂ ਤਵੀਆਂ ਨੂੰ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ ਆਪਣੇ ਚੈਨਲ ਤੇ, ਤਾਂ ਚੈਨਲ ਆਪਣਾ ਕਰਿਓ ਸਬਸਕ੍ਰਾਈਬ, ਤੇ ਮੇਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ Like, Share ਤੇ ਕਮੈਂਟ ਕਰਿਓ ਸਾਰੇ ਜਾਣੇ, ਠੀਕ ਆ ਜੀ। ਤੇ ਦੱਸਿਓ ਸਾਰੇ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਵੀਡੀਓ ਆਪਣੀ।